ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਇਸ ਵੇਲੇ Avtar Singh Madhu YouTube live ਦਾ ਹੋਇਆ, ਜੋ ਮਕਸੂਦਾਂ ਚੌਂਕ, ਜੋ ਜਲੰਧਰ ਵਰਕਸ਼ਾਪ ਤੋਂ ਕਰਤਾਰਪੁਰ ਰੋਡ ਜਾਂਦਾ ਹੈ ਰਸਤਾ, ਜਿੱਥੋਂ ਮਕਸੂਦਾਂ ਨੂੰ ਅਨੰਦਪੁਰ ਦੀ ਸੜਕ ਨੂੰ ਇਹ ਰਸਤਾ ਜਾਂਦਾ ਹੈ। ਬੜੇ ਦੇਖੋ ਟ੍ਰੈਫਿਕ ਜਾਮ, ਜੋ ਇੱਥੇ ਰੇਹੜੀਆਂ ਵਾਲੇ ਇਲਾਕੇ ਦੇ ਮੱਦੇਨਜ਼ਰ ਸ਼ਿਕਾਇਤ ਨੂੰ ਮੁੱਖ ਰੱਖਦਿਆਂ ਹੋਇਆਂ, ਜੋ ਕਾਨੂੰਨ ਨੂੰ ਉਲੰਘਣਾ ਕਰਦੇ ਹੋਏ, ਜੋ ਇਲਾਕਾ ਯਾਦਗਾਰ ਚੌਂਕ ਦੇ ਵਿੱਚ ਜੋ ਬੜੀਆਂ ਪ੍ਰੋਬਲਮ ਆਉਂਦੀਆਂ ਹਨ। ਜੋ ਇਹ ਚੌਂਕ ਹੈ ਮਕਸੂਦਾਂ ਚੌਂਕ, ਜਿੱਥੇ ਟ੍ਰੈਫਿਕ ਵਾਲੇ ਵੀ ਖੜ੍ਹੇ ਹਨ, ਉਹਨਾਂ ਨਾਲ ਗੱਲਬਾਤ ਕਰਦੇ ਹਨ। ਜੋ ਸਭ ਤੋਂ ਪਹਿਲਾਂ ਉਹਨਾਂ ਨਾਲ ਗੱਲਬਾਤ ਕਰੀਏ, ਇਹ ਮੱਦੇਨਜ਼ਰ ਜੋ ਗੱਲ ਹੈਗੇ ਆ, ਇਹ ਜੋ ਰੇਹੜੀਆਂ ਟਰਾਲੀਆਂ, ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਆ। ਇਲਾਕੇ ਦੀ ਬੜੀ ਭਾਰੀ ਮੰਗ ਹੈ, ਸੜਕ ਤੇ ਬਹੁਤ ਰੋਡ ਹੋਣ ਦੇ, ਸੜਕ ਹੋਣ ਕਰਕੇ ਜਾਮ ਲੱਗਾ ਰਹਿੰਦਾ ਹੈ। ਜੋ ਰੇਹੜੀਆਂ ਵਾਲੇ ਜਾਂ ਜੋ ਸੜਕ ਨੂੰ ਜੋ ਦੁਕਾਨਦਾਰ ਆਪਣੀ ਦੁਕਾਨ ਮੂਧੇ ਮੱਦੇ ਰੱਖਦੇ ਹੋਏ ਅੱਗੇ ਵਾਹੇ ਹੋਏ ਹਨ। ਆਓ ਪਹਿਲਾਂ ਟ੍ਰੈਫਿਕ ਵਾਲਿਆਂ ਨਾਲ ਗੱਲਬਾਤ ਕਰੀਏ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹਨ। ਜੋ ਮਕਸੂਦਾਂ ਚੌਂਕ ਦੇ ਜੋ ਪੰਜਾਬ ਪੁਲਿਸ ਦੇ ਮੁਲਾਜ਼ਮ ਹਨ, ਇਹ ਚੌਂਕ ਦੇ ਕਾਨੂੰਨ ਦੀ ਉਲੰਘਣਾ ਜੋ ਕਰਦੇ ਹਨ, ਉਹਨਾਂ ਨੂੰ ਸ਼ਿਕੰਜਾ ਕੱਸਿਆ ਜਾ, ਜੋ ਉਹਨਾਂ ਵਾਸਤੇ ਜੋ ਚਲਾਨ, ਹਾਈਵੇ ਗੱਡੀਆਂ, ਭਾਰੀਆਂ ਗੱਡੀਆਂ ਲੋਡਿੰਗ ਕਰਕੇ ਆਉਂਦੀਆਂ ਹਨ ਅਤੇ ਹਾਈਵੇ 'ਤੇ ਚੱਲਦੀਆਂ ਹਨ ਤੇ ਟਰੱਕ ਟਰਾਲੀਆਂ ਜੋ ਲੋਡ ਨਾਲ ਲੱਦੀਆਂ ਹੁੰਦੀਆਂ ਹਨ, ਉਸ ਵੇਲੇ ਜੋ ਟੂ ਵੀਲਰ ਵਾਲੇ ਆਉਂਦੇ ਆ, ਨਾ ਹੈਲਮਟ ਰੱਖਦੇ ਆ, ਨਾ ਕੋਈ ਚਲਾਨ ਰੱਖਦੇ ਆ, ਨਾ ਕੋਈ ਹੋਰ ਚੀਜ਼ ਰੱਖਦੇ, ਉਹਦੇ ਸਰਕਾਰ, ਪੰਜਾਬ ਸਰਕਾਰ ਦੇ ਮੁਲਾਜ਼ਮ ਕੀ ਕਾਰਵਾਈ ਕਰਦੇ ਆ? ਆਓ ਤੇ ਅੰਧਕਾਰ ਗੱਲਬਾਤ ਕਰੀਏ, ਉਹ ਕੀ ਪੰਜਾਬ ਸਰਕਾਰ ਦੇ ਮੁਲਾਜ਼ਮ ਕਰਦੇ ਹਨ ਜੋ ਸ਼ਿਕੰਜਾ ਕੱਸਿਆ ਹੈ ਟੂ ਵੀਲਰਾਂ ਦੇ, ਨਾ ਕਿ ਉਹਨਾਂ ਕੋਲ ਲਾਇਸੈਂਸ, ਨਾ ਕੋਈ ਹੋਰ, ਆਪਣੀ ਮਨ ਮਰਜ਼ੀ ਦੇ ਨਾਲ ਮੋਬਾਈਲ ਸੁਣਦੇ ਹਨ, ਮਨ ਮਰਜ਼ੀ ਦੇ ਨਾਲ ਤਾਂ ਗੱਡੀ ਚਲਾਉਂਦੇ ਹਨ, ਆਪਣੀ ਜਾਨ ਨੂੰ ਖਤਰਾ ਤੇ ਲੋਕਾਂ ਦੀ ਜਾਨ ਨੂੰ ਖਤਰਾ ਲੈ ਕੇ ਮੁੱਖ ਰੱਖਦੇ ਆ। ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨਾਲ ਆਓ ਨਾ ਕਾਰਵਾਈ ਕਰੀਏ। ਜੋ ਪੰਜਾਬ ਸਰਕਾਰ ਦੇ ਮੁਲਾਜ਼ਮ ਡਿਊਟੀ ਦਿੱਤੇ ਹੋਏ, ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਆ ਇਹਨਾਂ ਦਾ, ਜੋ ਜੀਵਨ ਰੱਖਿਆ ਕਰਦੇ ਹਨ। ਆਓ ਮਕਸੂਦਾਂ ਚੌਂਕ ਜੋ ਹੈ ਲੱਗਾ ਨਾਕਾ, ਆਓ ਪੰਜਾਬ ਪੁਲਿਸ ਦੇ ਮੁਲਾਜ਼ਮ ਜੋ ਇਸ ਕਾਰਵਾਈ ਕਰਦੇ ਹਨ, ਉਹਨਾਂ ਨੂੰ ਟੈਂਪੂ ਥ੍ਰੀ ਵੀਲਰ ਜੋ ਹੈ ਮਨ ਮਰਜ਼ੀ ਦੇ ਥ੍ਰੀ ਵੀਲਰ ਰਸਤੇ ਖੜ੍ਹੇ ਹਨ, ਉਹਨਾਂ ਬਾਰੇ ਕੀ ਜਾਣਕਾਰੀ ਕਰਦੇ ਜਾਂਦੇ ਹਨ। ਜੋ ਕਾਰਵਾਈ ਕਰਦੇ ਹੋਏ ਜੋ ਪੰਜਾਬ ਪੁਲਿਸ ਦੇ ਮੁਲਾਜ਼ਮ ਟ੍ਰੈਫਿਕ ਜੋ ਇੱਥੇ ਲੱਗਾ ਹੈ ਨਾਕਾ, ਆਓ ਗੱਲਬਾਤ ਕਰੀਏ ਉਹਨਾਂ ਨਾਲ। ਜੋ ਜਾਨ ਦੀ ਰੱਖਿਆ ਵਾਸਤੇ ਟੈਂਪੂ ਟਰਾਲੀ ਜੋ ਲੋਡਿੰਗ ਹੁੰਦੀ ਆ, ਟਰੱਕ ਲੋਡਿੰਗ ਹੁੰਦੇ ਆ, ਉਹਨਾਂ ਨੂੰ ਜੋ ਸੁਰੱਖਿਆ ਵਾਸਤੇ ਬੈਲਟ ਨਹੀਂ ਲਾਈ ਹੁੰਦੀ, ਕਈ ਹੋਰ ਚੀਜ਼ਾਂ ਨੂੰ ਰੱਖਦੇ ਹੋਇਆ। ਆਓ ਗੱਲਬਾਤ ਕਰੀਏ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨਾਲ ਜੀ, ਕੀ ਕਹਿਣਾ ਚਾਹੁੰਦੇ ਆ। ਆਓ ਕਾਰਵਾਈ ਕਰਦੇ ਹੋਏ ਤੁਸੀਂ ਦਿਖਾਈ ਹੋ ਮਕਸੂਦਾਂ ਚੌਂਕ, ਜੋ ਸਰਕਾਰੀ ਮੁਲਾਜ਼ਮ ਕਾਨੂੰਨ ਦੀ ਉਲੰਘਣਾ ਕਰਦੇ ਆ, ਟਰਾਲੀਆਂ ਟਰੱਕ ਵਾਲੇ ਜੋ ਬੈਲਟ ਨਹੀਂ ਲਾਉਂਦੇ ਕਾਰਾਂ ਦੇ, ਜੋ ਸੜਕਾਂ ਰੁਕੀਆਂ ਪਈਆਂ ਹਨ।
ਉਹ ਕਾਰਵਾਈ ਕਰਦੇ ਹੋਏ ਆ ਗੱਲਬਾਤ ਕਰੀਏ, ਕੀ ਕਹਿਣਾ ਚਾਹੁੰਦੇ ਹਨ। ਸਰ ਜੀ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਬਾਬਾ ਜੀ, ਕਿੱਦਾਂ?
ਬਸ ਠੀਕ ਠਾਕ ਜੀ। ਸਰ ਜੀ, ਇੱਥੇ ਨਾਕਾ ਲਾਇਆ, ਲੋਕਾਂ ਦੀ ਬੜੀ ਸ਼ਿਕਾਇਤ ਹੈ ਕਿ ਜੇ ਮਕਸੂਦਾਂ ਤੋਂ ਅਨੰਦਪੁਰ ਸੜਕ ਜਾਂਦੀ ਆ, ਉਹ ਤੇ ਥ੍ਰੀ ਵੀਲਰ ਸਾਰੀ ਸੜਕ ਜਾਮ ਜਾਈ ਹੁੰਦਾ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ ਜੀ?
ਇਹਨਾਂ ਦਾ ਕਰਕੇ ਅਸੀਂ ਅੱਜ ਲਾਇਆ ਇੱਥੇ ਨਾਕਾ ਕਿ ਜਿਹੜੇ ਮਤਲਬ ਟੈਂਪੂ ਵਾਲੇ ਰੋਡ ਨੂੰ ਜਾਮ ਕਰਦੇ ਆ, ਇਹਨਾਂ ਦਾ ਕਰਕੇ ਜ਼ਿਆਦਾਤਰ ਇੱਥੇ ਨਾਕਾ ਲਾਇਆ ਵਾ। ਤੇ ਜਿਹੜੇ ਰੌਂਗ ਸਾਈਡ ਵੀ ਆਉਂਦੇ ਉੱਧਰੋਂ, ਉਹਨਾਂ ਦਾ ਵੀ ਕਰਕੇ ਆ।
ਜਿਹੜੇ ਅੱਗੇ ਵਧਾ ਕੇ ਕਰਦੇ ਆ ਜੀ, ਉਹਨਾਂ ਬਾਰੇ ਕੀ ਕਹਿਣਾ? ਇਹ ਸੜਕ ਰੋਕੀ ਪਈ, ਰਾਤ ਨੂੰ ਜਾਮ ਇੰਨਾ ਹੁੰਦਾ, ਇਹ ਹਾਈਵੇ ਨਾਲ ਜਾਮ ਲੱਗਾ ਹੁੰਦਾ ਇਹ ਰੋਡ ਤੇ।
ਦੇਖੋ, ਅਸੀਂ ਤੇ 8 ਵਜੇ ਚਲੇ ਜਾਂਦੇ ਆ, ਰਾਤ ਦਾ ਨਹੀਂ ਅਸੀਂ ਕਹਿ ਸਕਦੇ, ਦਿਨੇ ਅਸੀਂ ਬਿਲਕੁਲ ਸਾਫ਼ ਰੱਖਿਆ। ਦੇਖੋ, ਚਾਰ ਚੁਫੇਰਾ।
ਆਓ ਇੱਕ ਵਾਰੀ ਉਹਨਾਂ ਦੇ ਨਾਲ ਕਾਰਵਾਈ ਕਰਦੇ ਹੋਏ ਧੰਨਵਾਦੀ ਹੈ ਬਹੁਤ, ਜੋ ਗੁਰਸਿੱਖੀ ਨਾਲ ਜੁੜੇ ਹੋਏ ਹਨ। ਮੈਡਮ ਜੀ ਪੰਜਾਬ ਪੁਲਿਸ ਦੇ, ਅੱਗੇ ਵੀ ਮੈਂ ਇਹਨਾਂ ਨਾਲ ਮਿਲਿਆ ਨਾ, ਬੜਾ ਤਨ ਤੇ ਮਨ ਨਾਲ ਇੰਟਰਵਿਊ ਹੁੰਦੀ ਰਹੀ ਆ। ਉਹਨਾਂ ਨਾਲ ਗੱਲਬਾਤ ਕਰਾਂਗੇ ਜੋ ਗੁਰਸਿੱਖੀ ਨੂੰ, ਧੰਨ ਧੰਨ ਗੁਰੂ ਗੋਬਿੰਦ ਸਿੰਘ ਦੇ ਪਿਆਰੇ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਦੇ ਸਿੱਖ ਸਾਹਿਬਜ਼ਾਦੇ ਜੇ ਪੰਜਾਬ ਪੁਲਿਸ ਦੀ ਨੌਕਰੀ ਕਰਦੇ ਹਨ। ਇੱਕ ਵਾਰ ਇਹਨਾਂ ਨੇ ਇੰਟਰਵਿਊ ਦਿੱਤੀ ਸੀ, ਮੈਂ ਡਿਊਟੀ ਤੇ ਵੀ ਨਿਤਨੇਮ ਵੀ ਕਰਦੇ ਆ, ਟਾਈਮ ਨਾਲ ਕਰਦੇ ਆ, ਪਰ ਤਨ ਮਨ ਨਾਲ। ਇਹ ਦੇਖੋ ਮੁਲਾਜ਼ਮ ਡਿਊਟੀ ਕਰਦੇ ਆ, ਸਿੱਖੀ ਨੂੰ ਮੁੱਖ ਰੱਖਦਿਆਂ ਹੋਇਆ ਪੰਜਾਬ ਸਰਕਾਰ ਦੇ ਲੇਡੀ ਪੁਲਿਸ ਜੋ ਹੈਗੀ ਆ ਕਾਰਵਾਈ ਕਰਦੀ ਹੋਈ ਪੰਜਾਬ। ਧੰਨਵਾਦੀ ਹਾਂ ਅਸੀਂ ਜੇ ਗੁਰੂ ਸਿੱਖ ਮਿਲੇ। ਆਓ ਜੋ ਅਫਸਰਾਂ ਨੂੰ ਉਹਨਾਂ ਨੇ ਗੱਲਬਾਤ ਕਰੀਏ। ਸਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ ਜੀ, ਧੰਨਵਾਦੀ, ਤੁਹਾਡੇ ਇਲਾਕੇ ਨੇ ਬਹੁਤ ਮੰਗ ਸੀ ਇਸ ਇਲਾਕੇ ਵੀ, ਕੱਲ੍ਹ ਵੀ ਮੈਂ ਟੱਲੂ ਮੈਂ ਬਲਕਾਰ ਸਿੰਘ ਨਾਲ ਵੀ ਗੱਲ ਹੋਈ। ਇਸ ਰੋਡ ਤੋਂ ਜੋ ਅਨੰਦਪੁਰ ਮਕਸੂਦਾਂ ਚੌਂਕ ਤੱਕ ਜੋ ਸੜਕ ਐਸੀ ਜਾਮ ਲੱਗਾ ਰਹਿੰਦਾ, ਪਰ ਰਾਤ ਨੂੰ ਪਤਾ ਨਹੀਂ ਲੱਗਣ ਦਾ, ਜੋ ਟੈਂਪੂ ਟਰਾਲੀਆਂ ਵਾਲੇ ਆ ਜਾਂ ਉਹ ਚੀਜ਼ ਤੇ ਪਤਾ ਨਹੀਂ ਕੀ ਕਹਿਣਾ ਚਾਹੁੰਦੇ ਆ। ਉਸ ਵੇਲੇ ਮਨ ਮਰਜ਼ੀ ਦੇ ਆਣ ਕੇ ਜੋ ਸਰਕਾਰ ਨੇ ਪਬਲਿਕ ਵਾਸਤੇ ਜਾਂ ਸਹੂਲਤ ਵਾਸਤੇ ਪੰਚਾਇਤਾਂ ਨੇ ਕੁਰਸੀਆਂ ਲਗਾਈਆਂ, ਉਹ ਸਾਰੇ ਘੇਰੇ ਹੋਏ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਆਪਾਂ ਟ੍ਰੈਫਿਕ ਨੂੰ ਕੰਟਰੋਲ ਕਰ ਰਹੇ ਹਾਂ, ਹਰ ਜਗ੍ਹਾ ਤੇ ਟਾਈਮ ਟੂ ਟਾਈਮ ਆਪਾਂ ਨਾਕਾ ਸ਼ਿਫਟ ਕਰ ਰਹੇ ਹਾਂ ਤੇ ਕੰਟਰੋਲ ਪਬਲਿਕ ਨੂੰ ਮੈਂ ਤੁਹਾਡੇ ਮੀਡੀਆ ਰਾਹੀਂ ਇਹ ਕਹਿਣਾ ਚਾਹੀਦਾ, ਪਬਲਿਕ ਨੂੰ ਜਾਗਰੂਕ ਹੋਣਾ ਚਾਹੀਦਾ, ਆਪਣੀ ਲਾਈਨ ਦੇ ਵਿੱਚ ਚੱਲਣ, ਜਿੱਥੇ ਰੈੱਡ ਲਾਈਟ ਆ ਉੱਥੇ ਰੁਕਣ, ਜਿੱਥੇ ਸਟਾਪ ਲਿਖਿਆ ਉੱਥੇ ਰੁਕਣ। ਤੇ ਪਬਲਿਕ ਜਿਹੜੀ ਹੈ ਜਿੱਥੇ ਨਹੀਂ ਰਾਹ ਮਿਲਦਾ ਉੱਥੋਂ ਕੱਟ ਕਰਕੇ ਜਿਹੜਾ ਨਿਕਲ ਜਾਂਦੀ ਹੈ, ਇਸੇ ਕਰਕੇ ਜਾਮ ਲੱਗਦਾ ਹੈ।
ਇਹ ਜਦ ਥ੍ਰੀ ਵੀਲਰ ਆ ਜੀ ਖੜ੍ਹੇ ਆ, ਜੋ ਬਿਨਾਂ ਆਟੋ ਵਾਲੇ ਆ, ਉਹਨਾਂ ਕੋਲ ਨੰਬਰ ਨੇ ਜਾਂ ਲੈਣਾ ਦੇਣਾ, ਉਹ ਲੋਕਾਂ ਨੂੰ ਬੜੇ ਪਰੇਸ਼ਾਨ ਕਰਦੇ ਆ, ਸਾਰੀ ਰਾਤ ਸੜਕ ਚੌਂਕ ਰੁਕਿਆ ਹੁੰਦਾ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਜਿਨ੍ਹਾਂ ਦੇ ਨੰਬਰ ਨਹੀਂ ਹੈਗੇ, ਅਸੀਂ ਉਹਨਾਂ ਨੂੰ ਬਾਊਂਡ ਕਰਦੇ ਹਾਂ ਜੀ, ਬੰਦ ਕਰਦੇ ਹਾਂ।
ਓਕੇ, ਧੰਨਵਾਦ ਜੀ।
ਧੰਨਵਾਦ।
ਇਸ ਸੰਬੰਧ ਕੀ ਪਬਲਿਕ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਪਬਲਿਕ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਜਿੱਥੇ ਪੁਲਿਸ ਰੋਕਦੀ ਉੱਥੇ ਰੁਕੋ, ਕਾਨੂੰਨ ਦੀ ਉਲੰਘਣਾ ਨਾ ਕਰੋ, ਟ੍ਰੈਫਿਕ ਦੇ ਨਿਯਮਾਂ ਦੀ ਜਿਹੜੀ ਆ ਪਾਲਣਾ ਕਰੋ ਜੀ।
ਸਰ ਜੀ, ਜਿਹੜੇ ਉੱਚੀ ਵੱਡੀਆਂ ਟਰਾਲੀਆਂ ਜਾਂ ਕੋਈ ਟਰਾਲਾ ਜੇ ਉਹਨਾਂ
ਟਰਾਲੀਆਂ ਜੀ, ਕੋਲ ਮੰਡੀ ਹੈਗੀ ਜੀ, ਮੰਡੀ ਕਰਕੇ ਜ਼ਿਮੀਂਦਾਰ ਆਪਣੀ ਸਬਜ਼ੀ, ਆਪਣਾ ਹੋਰ ਕੋਈ ਚੀਜ਼ ਲੈ ਕੇ ਆ ਰਿਹਾ ਜੀ, ਤੇ ਉਹਦੇ ਵਾਸਤੇ ਟਰਾਲੀ ਜਿਹੜੀ ਹੈ ਮੰਡੀ ਦੇ ਵਿੱਚ ਅਲਾਉ ਹੈਗੀ।
ਜਿਹੜੀ ਟਰਾਲੀ ਉੱਪਰ ਲੋਡਿੰਗ ਹੋਈ ਹੋਆ ਜਾਂ ਬਿਨਾਂ ਚੱਕੀ ਪਈ ਆ, ਲੱਦੀ ਪਈ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਦੇਖੋ ਜੀ, ਟਰਾਲੀ ਹੈ, ਜ਼ਿਮੀਂਦਾਰ ਆਪਣਾ ਲੱਦ ਕੇ ਲੈ ਕੇ ਆਂਦਾ ਮੰਡੀ ਦੇ ਵਿੱਚ, ਸਮਾਨ ਆਪਣਾ ਲੈ ਕੇ ਆਂਦਾ ਵੇਚਣ ਵਾਸਤੇ, ਉਹਦੇ ਵਾਸਤੇ ਅਲਾਓ ਹੈਗੀ ਹੈ ਜੀ। ਜਿਹੜੀ ਅਨਸਰ ਸੀ ਇਹ ਟਰਾਲੀ ਆ ਖਾਲੀ ਕਰਕੇ ਵੀ ਉਹਨੇ ਜਾਣਾ ਹੈ ਜੀ।
ਜਿਹੜੀ ਰੇਤਾ ਬਜਰੀ ਅੱਖਾਂ 'ਚ ਪੈਂਦੀ, ਉਹਨਾਂ ਬਾਰੇ ਕੀ ਕਹਿਣਾ ਪਏ ਲੱਦੀ ਪਈ?
ਰੇਤਾ ਬਜਰੀ ਵਾਲੀ ਜੀ ਇਸ ਵੇਲੇ ਤਾਂ ਸਾਡੇ ਕੋਲ ਕੋਈ ਨਹੀਂ ਨਿਕਲੀ ਹੈਗੀ, ਜੇ ਨਹੀਂ ਹੈ ਤਾਂ ਅਸੀਂ ਉਹਨਾਂ ਨੂੰ ਫੇਰ ਵੀ ਬਾਉਂਡ ਕਰਦੇ ਹਾਂ, ਬੰਦ ਕਰਦੇ, ਚਲਾਨ ਕਰਦੇ ਹਾਂ।
ਓਕੇ। ਪੰਜਾਬ ਪੁਲਿਸ ਨੇ ਦਿੱਤੀ ਜਾਣਕਾਰੀ, ਜੋ ਟੂ ਵੀਲਰ ਹੈ ਉਹਨਾਂ ਵਾਸਤੇ ਸ਼ਿਕੰਜਾ ਕੱਸਿਆ, ਜੋ ਗੱਡੀ ਦੇ ਵਿੱਚ ਬਿਨਾਂ ਜੋ ਇਸ ਕਾਨੂੰਨ ਦੀ ਉਲੰਘਣਾ ਕਰਦੇ ਆ ਉਹਨਾਂ ਵਾਸਤੇ ਪੰਜਾਬ ਸਰਕਾਰ ਹੋਈ ਸਖਤ। ਇਹ ਵੇਲੇ 112 ਨੰਬਰ ਗੱਡੀ ਮਕਸੂਦਾਂ ਚੌਂਕ ਦੇ ਵਿੱਚ, ਜੋ ਪੰਜਾਬ ਸਰਕਾਰ ਹਰੇਕ ਦੀ ਸਹੂਲਤ ਵਾਸਤੇ, ਜਾਨ ਬਚਾਉਣ ਵਾਸਤੇ ਬਿਨਾਂ ਲਾਇਸੈਂਸ, ਬਿਨਾਂ ਗੱਡੀਆਂ ਟ੍ਰੈਫਿਕ ਜੋ ਰੱਖੀਆਂ ਲਈ ਫਿਰਦੇ ਹਨ, ਉਹਨਾਂ ਦੇ ਜੋ ਵੀ ਹੈ ਮਕਸੂਦਾਂ ਚੌਂਕ ਦੇ ਵਿੱਚ ਲੱਗਾ ਨਾਕਾ, ਬਿਨਾਂ ਕਾਗਜ਼ਾਂ ਤੋਂ ਹੋਈ ਕਾਨੂੰਨੀ ਕਾਰਵਾਈ। ਜਾਣਕਾਰੀ ਦਿੱਤੀ ਗਈ ਆ ਜਿਨ੍ਹਾਂ ਦੇ ਇਹ ਸਾਡੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਜੋ ਉਹਨਾਂ ਦੇ ਗੁਰਸਿੱਖੀ ਦੇ ਪਿਆਰੇ ਹਨ, ਉਹਨਾਂ ਗੱਲਬਾਤ ਜੀ। ਦੇਖੋ, ਮੈਂ ਬੜਾ ਰੂਪ ਦੇਖ ਕੇ ਬੜਾ ਖੁਸ਼ ਹਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਮੈਡਮ ਜੀ, ਮੈਂ ਇੰਟਰਵਿਊ ਸੁਣੀ ਸੀ ਤੁਹਾਡੀ, ਇੱਕ ਵਾਰ ਸੁਣਿਆ ਸੀ, ਬਹੁਤ ਮੀਡੀਆ ਤੱਕ ਜਾਂਦੇ ਤੁਸੀਂ। ਤੁਸੀਂ ਗੁਰੂ ਸਿੱਖ ਆ, ਬੀਬੀਆਂ ਨੂੰ ਤੁਸੀਂ ਅੰਮ੍ਰਿਤ ਛਕਾਇਆ, ਲੋਕਾਂ ਨੇ ਅੰਮ੍ਰਿਤ ਛਕਿਆ, ਤੁਸੀਂ ਵੀ ਅੰਮ੍ਰਿਤ ਛਕਿਆ, ਗੁਰੂ ਸਿੱਖ ਬਣੇ ਆ।
ਜੀ, ਜੀ।
ਭੈਣਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਮੈਂ ਤੇ ਭੈਣਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਜਾਂ ਤਾਂ ਜੇ ਤੁਸੀਂ ਹੈਲਮਟ ਨਹੀਂ ਪਾਉਣਾ ਚਾਹੁੰਦੀਆਂ, ਅੱਵਲ ਤੇ ਹੈਲਮਟ, ਜੇ ਤੁਸੀਂ ਅੰਮ੍ਰਿਤ ਨਹੀਂ ਛਕਿਆ ਤੇ ਹੈਲਮਟ ਪਾਓ, ਤੁਹਾਡੀ ਸੇਫਟੀ ਲਈ ਆ। ਆਪਣੇ ਪੇਪਰ ਪੂਰੇ ਰੱਖੋ ਤੇ ਜਿਹੜੇ ਨਿਯਮ ਨੇ ਟ੍ਰੈਫਿਕ ਦੇ, ਉਹਨਾਂ ਨੂੰ ਫੋਲੋ ਕਰੋ ਤਾਂ ਕਿ ਤੁਹਾਨੂੰ ਕਿਸੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਠੀਕ ਹੈ ਜੀ।
ਮੈਡਮ ਜੀ, ਬਹੁਤ ਧੰਨਵਾਦ ਤੁਹਾਡਾ। ਗੁਰਸਿੱਖੀ ਤੌਰ ਤੇ ਫਤਿਹ, ਸਿੱਖੀ, ਬਹੁਤ ਧੰਨਵਾਦ ਤੁਹਾਡਾ। ਤੁਸੀਂ ਇੱਕ ਸਿੱਖੀ ਰੂਪ ਦੇ ਲੇਡੀ ਹੋਣ ਦੇ ਕੀ ਸੰਦੇਸ਼ ਦੇਣਾ ਚਾਹੋ, ਲੇਡੀਜ਼ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਜੀ?
ਮੈਂ ਤੇ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਰੀ ਦੁਨੀਆ ਹੀ ਸਿੱਖੀ ਨਾਲ ਜੁੜੇ ਤਾਂ ਵਧੀਆ ਗੱਲ ਹੈ।
ਓਕੇ, ਧੰਨਵਾਦ। ਆਓ ਗੱਲਬਾਤ ਕਰੀਏ ਜੋ ਮਕਸੂਦਾਂ ਚੌਂਕ ਜਲੰਧਰ ਬਾਈ ਵਰਕਸ਼ਾਪ ਤੋਂ ਕਰਤਾਰਪੁਰ ਰੋਡ ਜਾਂਦੇ ਆ ਰੋਡ ਲਾਇਆ ਸਰਕਾਰੀ ਮੁਲਾਜ਼ਮਾਂ ਨੇ, ਪੰਜਾਬ ਪੁਲਿਸ ਨੇ ਲਾਇਆ ਨਾਕਾ, ਕੱਸਿਆ ਸ਼ਿਕੰਜਾ ਟੂ ਵੀਲਰਾਂ ਤੇ ਜੋ ਬਿਨਾਂ ਕਾਗਜ਼ ਲਾਇਸੈਂਸੀ ਜੋ ਲੈ ਕੇ ਜਾਂਦੇ ਆ, ਉਹਨਾਂ ਨੇ। ਆਓ ਜਾਣਕਾਰੀ ਲਈਏ। ਜੋ ਥ੍ਰੀ ਵੀਲਰ ਆਉਂਦੇ ਆ ਨਾ, ਬਿਨਾਂ ਥ੍ਰੀ ਵੀਲਰ ਦੇਖੋ, ਨਾ ਕੋਈ ਨੰਬਰ, ਨਾ ਕੋਈ ਲੈਣਾ ਦੇਣਾ। ਮਕਸੂਦਾਂ ਚੌਂਕ, ਜਿਨ੍ਹਾਂ ਦੇ ਕਾਗਜ਼ ਪੱਤਰ ਨਹੀਂ, ਜਿਨ੍ਹਾਂ ਨੇ ਲਗਾਏ ਨਹੀਂ ਕਰ, ਉਹਨਾਂ ਦਾ ਲਾਇਆ ਸ਼ਿਕੰਜਾ ਕੱਸਿਆ। ਆਓ ਦੇਖੋ, ਖਾਲੀ ਕਰੀਏ। ਇਸੇ ਤਰ੍ਹਾਂ ਜੋ ਮਕਸੂਦਾਂ ਚੌਂਕ ਹੈ। ਆਓ ਰਿਕਸ਼ੇ ਵਾਲੇ ਜੋ ਖੜ੍ਹੇ ਆ, ਉਹਨਾਂ ਨਾਲ ਗੱਲਬਾਤ ਕਰੀਏ। ਜੋ ਤੁਹਾਡਾ ਹੈਗਾ, ਤੁਹਾਡੇ ਤੇ ਵੀ ਕਾਨੂੰਨ ਦੀ ਉਲੰਘਣਾ ਹੈ, ਪਰ ਤੁਸੀਂ ਜੋ ਵੀ ਹੈਗਾ, ਜੋ ਤੁਸੀਂ ਸੜਕ ਅੱਧੀ ਅੱਧੀ ਘੇਰੀ ਪਈ, ਦੇਖੋ ਤੇ ਬਾਉਂਡਰੀ ਵਾਲ ਦਿਖਾਲਦੇ ਆ।
ਇਹ ਜੋ ਸਰਕਾਰ ਦੇ ਕਾਨੂੰਨ ਸਾਰੇ ਵਾਸਤੇ ਕਿਹਾ, ਤੁਸੀਂ ਇਹ ਦੇਖੋ ਅੱਧੀ ਬਾਉਂਡਰੀ ਵਾਲ ਤੇ ਲੈ ਕੇ ਖੜ੍ਹੇ ਆ, ਤੁਸੀਂ ਵੀ ਇਹ ਚੌਂਕ ਦੇ ਵਿੱਚ ਟ੍ਰੈਫਿਕ ਨੂੰ ਜਾਮ ਕਰ ਰਹੇ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ ਅੰਕਲ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਅੱਧੀ ਟ੍ਰੈਫਿਕ ਰੋਕੀ ਪਈ ਆ।
ਅਸੀਂ ਚਲਾਈ ਜਾਂਦੇ, ਸਵਾਰੀਆਂ ਤਿੰਨ ਤਿੰਨ ਆਟੋ ਇੱਥੇ ਲੱਗ ਜਾਂਦੇ ਆ।
ਟੈਂਪੂਆਂ ਦੀ ਗੱਲ ਨਹੀਂ, ਅਸੀਂ ਗੱਲ ਕਰ ਰਹੇ ਹਾਂ ਕਾਨੂੰਨ ਦੀ।
ਹਾਂਜੀ।
ਜੋ ਕਾਨੂੰਨ ਦੀ ਗੱਲਾਂ, ਤੁਸੀਂ ਅੱਧੀ ਸੜਕ ਰੋਕੀ ਪਈ ਆ, ਬਾਕੀਆਂ ਦੇ ਕਾਨੂੰਨ ਦੀ ਹੈ, ਤੁਹਾਡੇ ਤੇ ਕਾਨੂੰਨ ਕਿਉਂ ਲਾਗੂ ਨਾ? ਤੁਸੀਂ ਸੜਕ ਰੱਖੇ ਆ ਕਿ ਉਹ ਪਾਸੇ।
ਹਾਂਜੀ, ਹਾਂਜੀ।
ਹਾਂ, ਸਾਈਡ ਤੇ ਲਾਉਣਾ, ਇੱਥੇ ਮੁੜ ਕੇ ਕਿਸੇ ਨੇ ਖੜਨ ਲੱਗਣਾ। ਹਾਂ, ਆਓ ਸ਼ਿਕੰਜਾ ਕੱਸਿਆ ਜਿਨ੍ਹਾਂ ਬਿਨਾਂ ਕਾਗਜ਼ਾਂ ਤੋਂ ਲੈ ਚੌਂਕ ਮਕਸੂਦਾਂ ਚੌਂਕ ਦੇ ਵਿੱਚ ਜੋ ਬਿਨਾਂ ਕਾਗਜ਼ਾਂ ਤੋਂ ਜਾਂ ਚੌਂਕ ਰੋਕਿਆ, ਉਹਨਾਂ ਤੇ ਲਾਇਆ ਸ਼ਿਕੰਜਾ ਕੀਤਾ ਪੰਜਾਬ ਪੁਲਿਸ ਨੇ, ਉਹਨਾਂ ਤੇ ਕੀਤੀ ਜਾਵੇਗੀ ਕਾਰਵਾਈ। ਜੇਕਰ ਕੋਈ ਨਹੀਂ ਕਰਦਾ, ਉਹਨਾਂ ਦੇ ਰਿਕਸ਼ੇ ਅੰਦਰ ਕੀਤੇ ਜਾਣਗੇ। ਸਾਰਿਆਂ ਨੂੰ ਹਦਾਇਤਾਂ, ਕਾਨੂੰਨ ਸਾਰੇ ਵਾਸਤੇ ਇੱਕੋ ਹੀ ਹੈ। ਜਿੱਥੇ ਮਕਸੂਦਾਂ ਚੌਂਕ ਤੇ ਪੰਜਾਬ ਪੁਲਿਸ ਨੇ ਲਾਇਆ ਨਾਕਾ, ਬਿਨਾਂ ਕਾਗਜ਼ਾਂ ਦੇ ਵਿੱਚ ਸੜਕ ਬਿਨਾਂ ਨਜਾਇਜ਼ ਕਬਜ਼ੇ ਕਰ ਬੈਠੇ ਆ, ਉਹਨਾਂ ਤੇ ਲਾਇਆ ਸ਼ਿਕੰਜਾ ਕੱਸਿਆ ਗਿਆ। ਦੁਕਾਨਦਾਰ ਹੋਏ ਜਾਂ ਕਿਸੇ ਤਰ੍ਹਾਂ ਦੇ ਵੀ ਹੋਏ, ਮਕਸੂਦਾਂ ਚੌਂਕ ਨੂੰ ਖਾਲੀ ਕਰਾਉਣ ਵਾਸਤੇ ਪੰਜਾਬ ਪੁਲਿਸ ਨੇ ਲਾਇਆ ਨਾਕਾ, ਬਿਨਾਂ ਕਾਗਜ਼ਾਂ ਦੇ ਕੀਤੀ ਜਾਵੇਗੀ ਕਾਰਵਾਈ। ਜੋ ਤੁਹਾਨੂੰ ਜਗ੍ਹਾ ਦਿਖਾਲਦੇ ਹਾਂ, ਜੋ ਸੇਵਾ ਦੁਕਾਨਾਂ ਹੈ ਇੱਥੇ, ਗੱਡੀਆਂ ਗੱਡੀਆਂ ਜੋ ਹੈਗੇ ਆ ਬੈਠਣ ਵਾਸਤੇ, ਸਹੂਲਤ ਵਾਸਤੇ, ਬਿਨਾਂ ਕਾਗਜ਼ ਜਿਨ੍ਹਾਂ ਦੇ ਹੈਗੇ ਆ, ਉਹਨਾਂ ਦੇ ਆ ਬੈਠਣ ਵਾਸਤੇ ਲਗਾਇਆ। ਸੰਤ ਬਾਬਾ ਪ੍ਰੇਮ ਸਿੰਘ ਦੀ ਹੈ। ਪਬਲਿਕ ਨੂੰ ਹੁੰਦੀ ਪਰੇਸ਼ਾਨੀ, ਟੈਂਪੂ ਵਾਲੇ ਤੇ ਥ੍ਰੀ ਵੀਲਰ ਵਾਲੇ ਕਰਦੇ ਲਾਪਰਵਾਹੀ, ਇਹਨਾਂ ਦੇ ਕਿਤੇ ਬਾਉਂਡ ਕੀਤੇ ਜਾਣਗੇ, ਜੋ ਆਟੋ ਵੀ ਬਾਉਂਡ ਕੀਤੇ ਜਾਣਗੇ, ਦੱਸਿਆ ਕਾਨੂੰਨੀ ਕਾਰਵਾਈ ਪੁਲਿਸ ਪ੍ਰਸ਼ਾਸਨ ਨੇ ਦੱਸਿਆ। ਜੇਕਰ ਨਹੀਂ ਕਾਨੂੰਨੀ ਕਾਰਵਾਈ, ਉਹਨਾਂ ਬਿਨਾਂ ਨੰਬਰ ਤੋਂ ਲੈ ਕੇ ਫਿਰ ਉਹਨਾਂ ਦੀ ਕੀਤੀ ਜਾਵੇਗੀ ਕਾਰਵਾਈ। ਇਹ ਟੈਂਪੂ ਕਿਹਦਾ ਜੀ? ਇਹ ਕਿਹਦਾ ਟੈਂਪੂ ਆ? ਇਹ ਬਿਨਾਂ, ਇਹ ਨੰਬਰ ਹੈ ਜੀ ਗੱਡੀ ਦਾ, ਜੋ ਚੌਂਕ ਦੇ ਵਿੱਚ ਖੜ੍ਹਾ ਕੀਤਾ ਗਿਆ ਹੋਇਆ। ਨਾ ਕੋਈ ਇੱਥੇ ਥ੍ਰੀ ਵੀਲਰ ਵਿੱਚ। ਸ਼ਹਿਰ ਦੇ ਵਿੱਚ ਗੱਡੀਆਂ ਨੇ ਪਾਇਆ ਭਰਥੂ, ਲੋਕ ਹੋਏ ਪਰੇਸ਼ਾਨ। ਜੋ ਸਹੂਲਤ ਵਾਸਤੇ ਸੋਸਾਇਟੀਆਂ ਨੇ ਦੇ ਲਾਈਆਂ ਕੁਰਸੀਆਂ, ਟੈਂਪੂਆਂ ਨੇ ਪਾਇਆ ਜ਼ੋਰ ਤੇ ਲੋਕ ਹੋਏ ਪਰੇਸ਼ਾਨ, ਲੋਕ ਬੈਠਣ ਤੋਂ ਹੋਏ ਪਰੇਸ਼ਾਨ। ਇਹਦੇ ਕੋਈ ਥ੍ਰੀ ਵੀਲਰ ਵਾਲਾ ਕੋਈ ਹੈ ਨਹੀਂ ਇੱਥੇ ਨੇੜੇ। ਇਹ ਕਿਸ ਦਾ ਜੀ, ਤੁਹਾਡਾ ਜੀ?
ਉਹ ਅਸੀਂ ਤਾਂ ਆਟੋ ਲੈਣਾ, ਅਸੀਂ ਤਾਂ ਬੈਠੇ ਆਂ, ਅਸੀਂ ਤਾਂ ਜਾਣਾ ਸਵਾਰੀ, ਸਵਾਰੀ ਆਂ ਅਸੀਂ ਤਾਂ।
ਤੁਸੀਂ ਵੀ ਟੈਂਪੂ ਤੁਹਾਡੇ ਕੋਲ ਵੀ ਹੈ?
ਸਵਾਰੀ ਆ, ਆਨੰਦਪੁਰ ਜਾਣਾ ਅਸੀਂ।
ਤੁਸੀਂ ਸਵਾਰੀਆਂ ਤੁਸੀਂ?
ਹਾਂਜੀ।
ਆਓ ਗੱਲਬਾਤ ਕਰੀਏ ਜੋ ਲੋਕ ਇਹ ਰਸਤੇ ਤੇ ਹਨ, ਕੀ ਕਹਿਣਾ ਚਾਹੁੰਦੇ ਹਨ। ਸੜਕ ਜੋ ਨਾਕਾ ਲੱਗਾ ਹੈ। ਸਤਿ ਸ੍ਰੀ ਅਕਾਲ ਜੀ, ਇਹ ਕਿਹੜਾ ਇਲਾਕਾ ਜੀ ਆਪਣਾ? ਇਹ ਕੀ ਕਹਿਣਾ ਚਾਹੁੰਦੇ, ਸਾਡੇ ਰਾਤ ਨੂੰ ਚੌਂਕ ਦੇ ਇੱਥੇ ਆਉਂਦੇ ਆ, ਕੀ ਕਹਿਣਾ ਚਾਹੁੰਦੇ ਜੋ ਟੈਂਪੂ ਥ੍ਰੀ ਵੀਲਰ ਖੜੇ ਹੁੰਦੇ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਲਾਈਟ ਤੇ ਅਸੀਂ ਖੜੇ ਹਾਂ, ਲਾਈਟ ਤੇ ਖੜੇ ਹਾਂ।
ਲਾਈਟ ਤੇ ਖੜੇ ਆ। ਮੈਂ ਇਹ ਕਹਿੰਦਾ ਵੀ ਜਦੋਂ ਰਾਤ ਨੂੰ ਆਉਂਦੇ ਬੜੀ ਟ੍ਰੈਫਿਕ ਹੁੰਦੀ ਆ, ਵੀ ਤੁਹਾਨੂੰ ਰਸਤਾ ਮਿਲਦਾ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਆ?
ਉਹ ਤੇ ਤੁਹਾਨੂੰ ਪਤਾ ਹੀ ਹੈ ਜੀ।
ਹੈਲਮਟ ਲੱਗਿਆ ਨਹੀਂ, ਆਵਾਜ਼ ਸਮਝ ਆਈ। तुमको नहीं पता ਚੌਂਕ ਖਾਲੀ ਹੋਣਾ ਚਾਹੀਦਾ?
ठीक है सर, कोई नहीं, खाली हो जाएगा।
ਤੁਸੀਂ ਇੱਥੇ ਲੋਕ ਪਬਲਿਕ ਵਾਸਤੇ ਬੈਠਣ ਵਾਸਤੇ ਤੁਸੀਂ ਇੱਥੇ ਆ ਕੇ ਲਾ ਕੇ ਰੱਖਦੇ ਆ ਇੱਥੇ।
नहीं, ठीक है।
ਹਾਂ, ਬਿਨਾਂ ਲਾਇਸੈਂਸ, ਬਿਨਾਂ ਇਹ ਬੌਂਡ ਵੀ ਹੋ ਸਕਦੇ ਆ। ਕੱਲ੍ਹ ਨੂੰ ਕਿਸੇ ਨੇ ਕਹਿਣਾ ਨਹੀਂ, ਹੁਣ ਸਰਕਾਰ ਦੇ ਮੁਲਾਜ਼ਮ ਖੜੇ ਆ। ਹਾਂ, ਦੇਖੋ ਲੈ ਕੇ ਜਾ ਰਿਹਾ। ਕੀ ਨਾਂ ਕੀ ਤੁਹਾਡਾ?
मेरा नाम राम प्रसाद है।
ਹਾਂ, ਰਾਮ ਪ੍ਰਸਾਦ। ਅੱਛਾ, ਤੁਹਾਨੂੰ ਇਹ ਪਤਾ ਹੁੰਦਾ ਵੀ ਇਹ ਸਹੂਲਤ ਦੇ ਵਿੱਚ ਜੋ ਵੀ ਆ ਟੈਂਪੂ ਤਰਾ ਜੋ ਖੜੇ ਆ ਵੀ ਨਹੀਂ ਖੜੇ ਹੋਣੇ ਚਾਹੀਦੇ?
ठीक है सर।
ਹਾਂ। ਆਨ ਕਰਕੇ ਦਿੰਦੇ ਹੋ। ਤੇ ਕਾਨੂੰਨ ਦੀ ਉਲੰਘਣਾ ਕਰਦੇ ਆ। ਪੰਜਾਬ ਪੁਲਿਸ ਨੇ ਲਾਇਆ ਮਕਸੂਦਾਂ ਚੌਂਕ ਨਾਕਾ, ਲੋਕ ਹੋਏ ਪਰੇਸ਼ਾਨ। ਜੋ ਟੈਂਪੂ ਟਰਾਲੀਆਂ ਲੱਦੇ ਜਾਂ ਰੋਡ ਜਿਹੜਾ ਮਕਸੂਦਾਂ ਚ ਅਨੰਦਪੁਰ ਨੂੰ, ਮਕਸੂਦਾਂ ਅਨੰਦਪੁਰ ਜਾਂਦਾ ਹੈ, ਇਹ ਚੌਂਕ ਜੋ ਹੈਗਾ, ਬਿਲਕੁਲ ਚੌਂਕ ਐਸਾ ਖਾਲੀ ਹੈ, ਪਰ ਰਾਤ ਨੂੰ ਇਹ ਲੱਭਣ ਦੀ ਜਗ੍ਹਾ ਨਹੀਂ ਮਿਲਦੀ ਇਸ ਤੋਂ। ਬਿਨਾਂ ਲਾਇਸੈਂਸ ਜੋ ਥ੍ਰੀ ਵੀਲਰ ਫਿਰਦੇ ਆ, ਬਿਨਾਂ ਨੰਬਰ ਤੋਂ, ਫਿਰ ਉਹਨੂੰ ਕੀ ਬਾਉਂਡ ਕੀਤਾ ਜਾਵੇਗਾ। ਕਾਨੂੰਨ ਦੀ ਉਲੰਘਣਾ। ਆਹ ਗੱਲਬਾਤ ਕਰੀਏ ਜੋ ਬੈਠਣ ਵਾਸਤੇ ਵੈਲਫੇਅਰ ਸੁਸਾਇਟੀਆਂ ਨੇ ਪਬਲਿਕ ਵਾਸਤੇ ਬੈਠਣ ਸਹੂਲਤ ਵਾਸਤੇ ਲਾਏ ਕੁਰਸੀਆਂ, ਮੇਜ਼, ਆਹ ਮੇਜ਼ ਤੇ ਲਾਏ ਕੁਰਸੀਆਂ ਲਗਾਈਆਂ ਗਈਆਂ ਨਾ ਪਬਲਿਕ ਵਾਸਤੇ ਸਹੂਲਤ ਵਾਸਤੇ। ਆਓ ਉਹਨਾਂ ਨਾਲ ਗੱਲਬਾਤ ਕਰੀਏ, ਕੀ ਕਹਿਣਾ ਚਾਹੁੰਦੇ ਆ ਜੋ ਟੈਂਪੂ ਰਾਤ ਨੂੰ ਖੜੇ ਹੁੰਦੇ ਆ, ਕੀ ਕਹਿਣਾ ਚਾਹੁੰਦੇ ਆ। ਸਤਿ ਸ਼੍ਰੀ ਅਕਾਲ ਮਾਤਾ ਜੀ, ਇਹ ਤੁਸੀਂ ਕਿੱਥੋਂ ਆਏ ਜੀ?
ਮੈਂ ਮਤਲਬ ਨਾਗਰੇ ਦੀ ਹਾਂ, ਪਰ ਮੇਰਾ ਇਹਦੇ ਨਾਲ ਕੋਈ ਮਤਲਬ ਨਹੀਂ ਹੈਗਾ, ਮੈਨੂੰ ਸਮਝ ਨਹੀਂ ਇਹਦੇ ਬਾਰੇ।
ਅਸੀਂ ਜਦ ਤੁਸੀਂ ਆਹ ਜਗ੍ਹਾ ਬੈਠਣ ਵਾਸਤੇ ਦਿੱਤੀ ਜਾਂ ਬਜ਼ੁਰਗਾਂ ਵਾਸਤੇ ਬੈਠਣ ਵਾਸਤੇ ਦਿੱਤੀ ਹੈ, ਟੈਂਪੂ ਰਾਤ ਨੂੰ ਖੜੇ ਹੁੰਦੇ ਆ, ਇਹ ਕੀ ਕਹਿਣਾ ਚਾਹੁੰਦੇ ਤੁਸੀਂ?
ਇਹ ਟੈਂਪੂ ਵਾਲਿਆਂ ਨੂੰ ਚਾਹੀਦਾ ਕਿ ਦੂਜੇ ਦੀਆਂ ਲੱਤਾਂ ਵਿੱਚ ਆ ਕੇ ਬੈਠਿਆਂ ਦੇ ਨਾ ਮਾਰਨ, ਪਿੱਛੇ ਕਰਨ।
ਸੌਰੀ, ਇਹ ਗੱਲ ਤਾਂ ਮੈਨੂੰ।
ਜਾਣਕਾਰੀ ਦਿੱਤੀ ਹੈ ਬਜ਼ੁਰਗਾਂ ਵਾਸਤੇ, ਜੋ ਇਹ ਪਬਲਿਕ ਸਹੂਲਤ ਵਾਸਤੇ, ਪਬਲਿਕ ਨੂੰ ਬੈਠਣ ਵਾਸਤੇ। ਦੇਖੋ, ਤਿੰਨ ਮਿੰਟ ਬੈਠੇ ਆ, ਖਾਲੀ ਹੈ। ਰਾਤ ਨੂੰ ਇਹਨੇ ਪਤਾ ਨਹੀਂ ਲੱਗਦਾ ਵੀ ਕਿੰਨੇ ਟਾਈਮ ਥ੍ਰੀ ਵੀਲਰ ਖੜ੍ਹੇ ਹੁੰਦੇ ਇੱਥੇ। ਆਓ ਗੱਲਬਾਤ ਕਰੀਏ ਦੁਕਾਨ ਤੇ ਜੋ ਖੜ੍ਹੇ ਆ। ਦੁਕਾਨ ਤੁਹਾਡੀ ਹੈ ਜੀ? ਇਹ ਤੁਹਾਡੀ ਦੁਕਾਨ ਨੂੰ ਜਦੋਂ ਆਹ ਟੈਂਪੂ ਖੜ੍ਹੇ ਆ, ਥ੍ਰੀ ਵੀਲਰ ਖੜ੍ਹੇ ਆ, ਜਾਂ ਕੀ ਪ੍ਰੋਬਲਮ ਹੁੰਦੀ ਹੈ?
ਪ੍ਰੋਬਲਮ ਬਹੁਤ ਹੈ।
ਅੱਛਾ ਜੀ। ਜਦੋਂ ਕੁਰਸੀਆਂ ਪਬਲਿਕ ਵਾਸਤੇ ਬੈਠਣ ਦਿੱਤੀਆਂ, ਥ੍ਰੀ ਵੀਲਰ ਆਣ ਕੇ ਖੜ੍ਹੇ ਹੁੰਦੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਨਾ ਲਾਉਣ।
ਨਾਲ ਜੋ ਲੋਕ ਆਪਣਾ ਪੇਟ ਪੂਜਾ ਕਰਨ ਵਾਸਤੇ ਸਬਜ਼ੀ ਖਰੀਦਦੇ ਹਨ, ਬੜੀ ਪਰੇਸ਼ਾਨੀ ਆਉਂਦੀ ਆ। ਉਹਨਾਂ ਦੱਸਿਆ ਕਿ ਜੋ ਹੈਗਾ ਇੱਥੇ ਰਾਤ ਖੜ੍ਹੇ ਹੋ ਜਾਂਦੇ ਆ। ਆਓ ਗੱਲਬਾਤ ਕਰਦੇ, ਕੌਣ ਹੈ ਇਹ ਬੰਦਾ? ਆ ਦੱਸੋ ਕੌਣ ਹੈ ਤੁਸੀਂ, ਕਿੱਥੋਂ, ਕਾਹਦੇ ਵਾਸਤੇ ਗੱਲ ਕਹਿਣਾ, ਕੀ ਕਹਿਣਾ ਚਾਹੁੰਦੇ ਤੁਸੀਂ?
ਉਹ ਯਾਰ, ਉਹ ਕਰਦੇ ਆਪਣਾ ਕੰਮ, ਠੀਕ ਹੈ ਨਾ? ਉਹ ਕੰਮ ਕਰਦੇ, ਕਿਤੇ ਨਜਾਇਜ਼ ਨਹੀਂ ਕਰਦੇ।
ਕੌਣ ਕੰਮ ਕਰਦੇ?
ਆਟੋ ਵਾਲੇ। ਤੂੰ ਲੱਗਿਆ ਖਾਮਖਾਹ ਉਹਨਾਂ ਨੂੰ ਨਜਾਇਜ਼।
ਜਦੋਂ ਖੜ੍ਹੇ ਆ, ਜੋ ਖੜ੍ਹੇ ਆ।
ਉਹ ਸਾਈਡ ਤੇ ਹੈਗੇ, ਬਿਲਕੁਲ, ਬਿਲਕੁਲ ਸਾਈਡ ਤੇ ਨੇ।
ਸਾਈਡ ਤੇ ਆ, ਉੱਥੇ ਖੜ੍ਹੇ ਹੁੰਦੇ ਮੂਹਰੇ ਸਾਈਡ ਤੇ, ਹੁਣ ਖੜ੍ਹੇ ਆ।
ਤੇ ਕਾਰ ਲੱਗੀ ਉਹ?
ਹੁਣ ਖੜ੍ਹੇ, ਹੁਣ ਖੜ੍ਹੇ ਆ।
ਨਹੀਂ, ਉਹ ਕਾਰ ਨਹੀਂ ਲੱਗੀ ਪਹਿਲੇ ਉਹ?
ਉਹਨਾਂ ਕਾਰ ਲੱਗੀ ਹੈ ਤੇ ਉਹ ਦੇਖੋ ਖੜ੍ਹੇ ਆ। ਆ ਦੇਖੋ ਕੀ ਗੱਲਬਾਤ ਕਰਦਾ ਹੋਇਆ। ਦੇਖੋ ਕੌਣ ਹੈ, ਕੌਣ ਨਹੀਂ, ਇਹ ਟੈਂਪੂ 'ਚ ਕੌਣ ਹੈਗਾ? ਇਹ ਦੇਖੋ ਗੱਲ ਤੇ ਦੱਸਣਾ ਚਾਹੁੰਦਾ ਕੌਣ ਹੈ ਤੂੰ, ਕੌਣ ਹੈ?
ਮੈਂ ਆਟੋ ਵਾਲਾ।
ਆਟੋ ਵਾਲਾ, ਪਰ ਉੱਥੇ ਇਹ ਦੱਸ, ਉੱਥੇ ਖੜ੍ਹੇ ਕਾਹਦੇ ਵਾਸਤੇ ਖੜ੍ਹੇ ਹੁੰਦੇ ਆ?
ਅਸੀਂ ਕੰਮ ਕਰਦੇ ਹਾਂ ਵੀਰੇ।
ਕੰਮ ਕਰਦੇ, ਤੁਹਾਨੂੰ ਕੰਮ ਨੂੰ ਰੋਕਦਾ ਨਹੀਂ ਕੋਈ ਵੀ, ਕੰਮ ਰੋਕਦਾ ਨਹੀਂ, ਪਰ ਤੁਸੀਂ ਜਿਹੜੇ ਬਿਨਾਂ ਕਾਨੂੰਨ ਤੋਂ ਉੱਥੇ ਜੇ ਖੜ੍ਹੇ ਹੁੰਦੇ ਪਬਲਿਕ ਵਾਸਤੇ ਬੈਠਣ ਵਾਸਤੇ, ਤੁਸੀਂ ਉੱਥੇ ਰੋਕੇ ਪਏ, ਤੁਹਾਨੂੰ ਕਿਹੜੇ ਪਾਸੇ ਰੋਕਦਾ ਕੋਈ?
ਸ਼ਾਹ ਜੀ, 2-2 ਲੱਖ ਰੁਪਇਆ ਖਰਚੇ ਆਟੋ ਤੇ, ਸਮਝੇ ਮੇਰੀ ਗੱਲ? ਹਾਂਜੀ।
2-2 ਲੱਖ ਹੈਗਾ, ਪਰ ਕਿਸੇ ਕਾਨੂੰਨ ਨੂੰ ਮੁੱਖ ਰੱਖੋ, ਪਰ ਲੋਕਾਂ ਨੂੰ ਪਰੇਸ਼ਾਨ ਨਾ ਕਰੋ।
ਸ਼ਾਹ ਜੀ, ਅਸੀਂ ਕਿਹਨੂੰ ਪਰੇਸ਼ਾਨ ਨਹੀਂ ਕਰਦੇ।
ਉੱਥੇ ਜੋ ਖੜ੍ਹੇ ਹੁੰਦੇ, ਹੁਣ ਤੁਹਾਨੂੰ ਕੋਈ ਕਹਿੰਦਾ? ਤੁਹਾਡਾ ਟੈਂਪੂ ਤੁਸੀਂ ਪਤਾ ਜਾਂ ਟੈਂਪੂ ਦੇ ਕੋਲ ਖੜ੍ਹੇ ਵੀ ਸਾਡਾ ਟੈਂਪੂ ਆ, ਹੁਣ ਬਸ ਵਾ ਤੁਹਾਡਾ ਯੂਨੀਅਨ ਦਾ ਦੱਸੋ ਪ੍ਰਧਾਨ ਤੁਹਾਡਾ ਕੌਣ ਹੈ?
ਪ੍ਰਧਾਨ ਕੋਈ ਨਹੀਂ, ਨਾ ਹੈਗੀ ਯੂਨੀਅਨ। ਹਾਂ। ਅਸੀਂ ਮਹੱਲੇ ਦੇ ਬੰਦੇ ਹਾਂ, ਕੋਈ ਬਾਹਰਲੇ ਨਹੀਂ ਹੈਗੇ।
ਕਿਹੜੇ ਮਹੱਲੇ ਦੇ ਬੰਦੇ?
ਇੱਥੋਂ ਦੇ, ਮਕਸੂਦਾਂ ਦੇ ਆ।
ਮਕਸੂਦਾਂ ਚੌਕ ਜੇ ਤੁਹਾਨੂੰ ਪਤਾ ਸੋਸਾਇਟੀਆਂ ਬੈਠਣ ਵਾਸਤੇ ਦਿੱਤਾ, ਸਾਰੀ ਛਾੜੀ ਰੋਕੀ ਹੁੰਦੀ, ਕੀ ਕਹਿਣਾ ਚਾਹੁੰਦੇ ਤੁਸੀਂ?
ਉਹ ਠੀਕ ਹੈ, ਉਹ ਗਲਤੀ ਹੈ ਸਾਡੀ ਵੀ ਅਸੀਂ ਲਾਉਂਦੇ ਅੱਗੇ।
ਤੇ ਤੁਹਾਨੂੰ 2 ਲੱਖ ਖਰਚ, 4 ਲੱਖ ਪੇਟ ਵਾਸਤੇ ਕੋਈ ਨਹੀਂ ਕਹਿੰਦਾ ਤੁਹਾਨੂੰ ਬੰਦ ਕਰਦਾ, ਪਰ ਤੁਸੀਂ ਜੇ ਛਾੜੂ ਪਰੇਸ਼ਾਨੀ ਲੋਕ ਨਾਲ ਕਿਉਂ ਪਰੇਸ਼ਾਨ ਕਰਦੇ ਆ?
ਅਸੀਂ ਕਾਹਨੂੰ ਪਰੇਸ਼ਾਨ ਕਰਦੇ? ਅਸੀਂ ਲੋਕਾਂ ਦੀ ਸੇਵਾ ਕਰੀ ਦੀ, ਅਸੀਂ ਲੋਕਾਂ ਦੀ ਸੇਵਾ ਕਰੀ, ਲੋਕਾਂ ਨੂੰ ਘਰ
ਪਰ ਲੋਕਾਂ ਨੂੰ ਬੈਠਣ ਵਾਸਤੇ ਜਗ੍ਹਾ ਨਹੀਂ ਹੁੰਦੀ, ਤੁਸੀਂ ਸਾਰਾ ਚੌਂਕ ਘੇਰਿਆ ਹੁੰਦਾ।
ਮੇਰੀ ਗੱਲ ਸੁਣੋ, ਆਹ ਜਿਹੜੀਆਂ ਵੀ ਨਜਾਇਜ਼ ਨੇ, ਜਿਹੜੀ ਸਾਰੀਆਂ ਲੱਗੀਆਂ, ਸਭ ਨਜਾਇਜ਼, ਜਾਇਜ਼ ਇੱਥੇ ਕੁਛ ਵੀ ਹੈ ਨਹੀਂ।
ਕੀ ਕਹਿਣਾ ਕੀ ਚਾਹੁੰਦੇ ਤੁਸੀਂ, ਦੱਸੋ?
ਮੈਂ ਕੁਛ ਨਹੀਂ ਕਹਿੰਦਾ, ਮੈਂ ਤਾਂ ਆਹੀ ਕਹਿੰਦਾ ਵੀ ਕਿਹਦਾ ਕੰਮ ਕਰਦੇ ਬੰਦੇ ਨੂੰ ਤੰਗ ਨਾ ਕਰੋ, ਬਸ।
ਪਰ ਲੋਕ ਦੀ ਭਾਵੇਂ ਜਾਨ ਚੱਲ ਜਾਏ, ਤੁਹਾਡੇ ਜਾਨ।
ਜਾਨ ਸਾਰੀ ਸਾਈਡ ਤੇ ਹੁੰਦੀ ਆਟੋ।
ਸਾਈਡ ਤੇ ਤੁਸੀਂ ਸ਼ਾਮ ਨੂੰ ਆਏ ਇੱਥੇ ਦੱਸੇ ਯੂਨੀਅਨ ਤੇ ਰਾਤ ਨੂੰ ਬੈਠੇ ਤੁਹਾਨੂੰ ਦਿਖਾ ਲੂੰਗਾ ਮੈਂ। ਹਾਂ।
Okay, okay.
ਜੋ ਜਾਣਕਾਰੀ ਦਿੱਤੀ ਹੈ, ਬਹਿਸ ਕਰਦਾ ਹੋਇਆ, ਜੋ ਕਹਿੰਦਾ ਮੈਂ 2-3 ਲੱਖ ਰੁਪਈਆ ਲਾਇਆ ਹੈ, ਪਰ ਰੋਜੀ ਰੋਟੀ ਵਾਸਤੇ ਨਹੀਂ, ਪਰ ਜਾਨ ਕਿਸੇ ਚੱਲ ਜਾਏ, ਜਾਨ ਬਿਲਕੁਲ ਚੱਲ ਜਾਏ, ਪਰ 3 ਲੱਖ ਉਹਨੂੰ ਦਿਖਦਾ ਆਪਣਾ।
ਕਿੱਧਰ ਜਾ ਰਹੇ ਆ?
ਮੈਂ ਤਾਂ ਉੱਧਰ ਜਾ ਰਿਹਾ ਜੀ।
ਕਿੱਧਰ?
ਸੜਕ ਉੱਪਰ।
ਜੋ ਰੇਹੜੀਆਂ ਲੱਗੀਆਂ ਹਨ ਮਕਸੂਦ ਚੌਂਕ ਦੇ ਵਿੱਚ। ਪੰਜਾਬ ਪੁਲਿਸ ਨੇ ਲਾਇਆ ਨਾਕਾ, ਬਿਨਾਂ ਕਾਗਜ਼ਾਂ ਟੂ ਵੀਲਰ ਫਿਰਦੇ। ਪੰਜਾਬ ਸਰਕਾਰ ਨੇ ਕੱਸਿਆ ਸ਼ਿਕੰਜਾ।
ਨਹੀਂ, ਨਹੀਂ, ਉੱਧਰ ਨਹੀਂ, ਫਿਰ ਬਾਰ ਬਾਰ ਉੱਧਰ ਨਹੀਂ ਜਾ ਹੁੰਦਾ ਨਾ, ਇੱਕ ਪਾਸੇ ਜਾ ਹੁੰਦਾ।
ਕਿੱਧਰ ਜਾ ਰਹੇ ਤੁਸੀਂ?
ਨੰਦਨਪੁਰ ਸਾਹਿਬ।
ਨੰਦਨਪੁਰ। ਇਹ ਕਿੱਥੋਂ ਤੋਂ ਕਿੱਥੇ ਰੂਟ ਤੁਹਾਡਾ?
ਬਸ ਇਹ ਲੋਕਲ ਤੁਰੇ ਫਿਰਦੇ ਰਹਿੰਦੇ, ਜਿੱਧਰ ਕੋਈ ਗੇੜਾ ਮਿਲੇ ਉੱਧਰ।
ਇਹ ਦੱਸੋ ਵੀ ਜੇ ਤੁਹਾਡੇ ਟੈਂਪੂ ਆ, ਜੋ ਤੁਹਾਡੇ ਇੱਥੇ ਖੜ੍ਹੇ ਹੁੰਦੇ ਆ, ਜੇ ਸਟਾਪ ਤੋਂ ਬਗੈਰ ਖੜ੍ਹੇ ਹੁੰਦੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਬਸ ਠੀਕ, ਆਪਣਾ ਆਪਣਾ ਮਕਸਦ ਹੈ, ਜਿਹੜਾ ਜਿਹੜਾ ਖੜਾ ਰਹਿੰਦਾ ਆਪਣੇ ਕੰਮ ਵਾਸਤੇ ਖੜਾ ਰਹਿੰਦਾ।
ਨਹੀਂ, ਪਰ ਚੌਂਕ ਦੇ ਵਿੱਚ ਟ੍ਰੈਫਿਕ ਜਾਮ ਹੁੰਦੀ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ? ਲੋਕ ਪਰੇਸ਼ਾਨ ਹੁੰਦੇ।
ਖੜਾ ਹੀ ਨਹੀਂ ਰਹਿੰਦੇ ਆਪਾਂ।
ਹਾਂ ਨਾ। ਇਹ ਭਾਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਨੇੜੇ ਦੁਕਾਨ ਦੇ ਤੁਸੀਂ ਲਾਇਆ ਹੁੰਦਾ ਤਾਂ ਖੜ੍ਹੇ ਹੁੰਦੇ ਆ, ਕੀ ਕਹਿਣਾ ਚਾਹੁੰਦੇ ਇਹਨਾਂ ਬਾਰੇ?
ਕਾਨੂੰਨ ਤੇ ਕੋਈ ਨਹੀਂ ਚੱਲਦਾ, ਕਾਨੂੰਨ ਨਹੀਂ ਚੱਲਦਾ ਭਾਜੀ।
ਕਹਿੰਦੇ ਕੋਈ ਕਾਨੂੰਨ ਹੈ ਨਹੀਂ, ਕੋਈ ਨਾ ਕੋਈ ਕਾਨੂੰਨ ਤੇ ਚੱਲਦਾ ਹੈ, ਜਾਣਕਾਰੀ ਦਿੰਦੇ ਹੋਏ।
ਭਾਜੀ, ਅੱਜ ਕੱਲ੍ਹ ਕਾਨੂੰਨ ਤੇ ਕੋਈ ਨਹੀਂ ਚੱਲਦਾ ਬੰਦਾ। ਮੇਰੀ ਫੋਟੋ ਖਿੱਚ ਕੇ ਭੇਜ ਦੇ। ਤੂੰ ਸਾਡਾ ਪਿਓ ਹੈਗਾ, ਡੈਡੀ ਆ ਸਾਡਾ।
ਤੇ ਜਾਣਕਾਰੀ ਦਿੱਤੀ ਗਈ Avtar Singh Madopuri YouTube ਵੱਲੋਂ। ਸਮੂਹ ਦਾ ਧੰਨਵਾਦ, ਪੰਜਾਬ ਪੁਲਿਸ ਦਾ ਧੰਨਵਾਦ ਜੋ ਕਾਨੂੰਨ ਦੀ ਉਲੰਘਣਾ ਕਰਦੇ ਸ਼ਿਕੰਜਾ ਕੱਸਦਾ, ਪਰ ਲਾਪਰਵਾਹੀ ਕਰਦੇ ਹੋਏ ਹਰੇਕ ਦਾ ਕਾਨੂੰਨ ਹਰੇਕ ਵਾਸਤੇ ਬਰਾਬਰ ਹੈ।